ਪੀਤੀ ਹੋਈ ਆ। ਇਹਨੇ ਪੱਤਰਕਾਰ ਨਾਲ ਵੀ ਜਿਹੜਾ ਉੱਥੇ ਉਹ ਮਾੜੀ ਸ਼ਬਦਾਵਲੀ ਬੋਲੀ। ਉਸ ਤੋਂ ਬਾਅਦ ਹੁਣ ਸ਼ਹੀਦਾਂ ਦੇ ਜਿਹੜੇ ਭੋਗ ਹੋਏ ਨੇ ਫਰੀਦਕੋਟ ਵਿਖੇ, ਉੱਥੇ ਇਹ ਦਾਰੂ ਪੀ ਕੇ ਭੋਗ ਤੇ ਗਿਆ। ਜਦੋਂ ਉੱਥੇ ਕੋਈ ਸਿੱਖ ਨੌਜਵਾਨਾਂ ਨੇ ਇਹਨੂੰ ਪੁੱਛਿਆ ਕਿ ਤੂੰ ਦਾਰੂ ਪੀਤੀ ਹੋਈ ਆ, ਤਾਂ ਇਹ ਕੋਈ ਠੋਸ ਜਵਾਬ ਨਾ ਦਿੰਦਾ ਹੋਇਆ ਉੱਥੋਂ ਨੱਠ ਗਿਆ। ਇਹ ਨਿਤਨਵੇਂ ਗੱਲਾਂ ਕਰਦਾ ਵੀ ਮੈਂ ਲੋਕਾਂ 'ਚ ਰਹਿੰਦਾ, ਮੈਂ ਆਮ ਆਦਮੀ ਪਾਰਟੀ ਹਾਂ। ਜੇ ਇਹਨੂੰ ਨਹੀਂ ਡਰ ਸੀ, ਜੇ ਇੰਨਾ ਹੀ ਲੋਕਾਂ ਦਾ ਚੇਤਾ ਸੀ, ਉੱਥੇ ਖੜਦਾ, ਖੜ ਕੇ ਗੱਲ ਕਰਦਾ, ਦੱਸਦਾ ਲੋਕਾਂ ਨੂੰ ਕਿ ਮੈਂ ਸ਼ਰਾਬ ਨਹੀਂ ਪੀਤੀ ਹੋਈ, ਪ੍ਰੈਸ ਕਾਨਫਰੰਸ ਕਰਦਾ, ਪੱਤਰਕਾਰ ਵੀਰਾਂ ਨੂੰ ਬੁਲਾਉਂਦਾ ਕਿ ਆਓ ਜੀ ਮੇਰਾ ਟੈਸਟ ਕਰਾਓ। ਪਰ ਭਗਵੰਤ ਮਾਨ ਉੱਥੇ ਭੋਗ ਤੇ ਕੋਈ ਵੀ ਜਿਹੜਾ ਠੋਸ ਆ ਉਹ ਗੱਲ ਨਹੀਂ ਕਰ ਸਕਿਆ, ਉੱਥੋਂ ਨੱਠ ਗਿਆ। ਕਿਉਂਕਿ ਹਮੇਸ਼ਾ ਚੋਰ ਬੰਦਾ ਹੀ ਨੱਠਦਾ ਹੁੰਦਾ, ਭਗਵੰਤ ਮਾਨ ਝੂਠਾ ਸੀ ਸਿਰੇ ਦਾ, ਇਸ ਕਰਕੇ ਉੱਥੋਂ ਨੱਠ ਗਿਆ।
ਤੁਹਾਡੀ ਕੀ ਡਿਮਾਂਡ ਕੀ ਹੈਗੀ?
ਸਾਡੀ ਡਿਮਾਂਡ ਹੈ ਜੀ, ਇਹ ਭਗਵੰਤ ਮਾਨ ਪਹਿਲਾਂ ਤਾਂ ਆਪਣੇ ਅਹੁਦੇ ਤੋਂ ਅਸਤੀਫਾ ਦੇਵੇ, ਕਿਉਂਕਿ ਲੋਕਾਂ ਨੇ ਵੋਟਾਂ ਉਹਨੂੰ ਸ਼ਰਾਬਾਂ ਪੀ ਕੇ ਭੋਗਾਂ ਤੇ ਜਾਣ ਲਈ ਨਹੀਂ ਪਾਈਆਂ, ਕੰਮ ਕਰਨ ਲਈ ਪਾਈਆਂ ਨੇ। ਕੀ ਕੰਮ ਕੀਤਾ ਉਹਨੇ ਹਾਲ ਤੱਕ? ਸਿਰਫ ਜਿਹੜੀਆਂ ਦੂਜਿਆਂ ਤੇ ਦੂਸ਼ਣਬਾਜ਼ੀ ਲਾਉਣ ਤੋਂ ਇਲਾਵਾ ਉਹਨੇ ਇੱਕ ਡੱਕਾ ਕੰਮ ਨਹੀਂ ਕੀਤਾ। ਤੇ ਸਾਡੀ ਮੰਗ ਹੈ ਕਿ ਅਸਤੀਫਾ ਦੇਵੇ ਤੇ ਉਹ ਮਾਫੀ ਮੰਗੇ ਭਗਵੰਤ ਮਾਨ।
ਜੇ ਉਹ ਅਸਤੀਫਾ ਨਹੀਂ ਦਿੰਦਾ ਤਾਂ ਕੀ ਕਾਰਵਾਈ ਕਰੋਗੇ?
ਅਸੀਂ ਕਾਰਵਾਈ ਦੇਖੋ, ਭਗਵੰਤ ਮਾਨ ਦੇ ਪੂਰੇ ਪੰਜਾਬ ਦੇ ਵਿੱਚ ਅੱਜ ਅਸੀਂ ਪੁਤਲੇ ਸਾੜ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਜਿੱਥੇ ਵੀ ਜਾਊਗਾ ਅਸੀਂ ਉਹਦਾ ਉੱਥੇ ਘਿਰਾਓ ਕਰਾਂਗੇ ਤੇ ਉਹਨੂੰ ਕਾਲੀਆਂ ਝੰਡੀਆਂ ਨਾਲ ਉਹਦਾ ਹਰ ਇੱਕ ਜਗ੍ਹਾ ਸਵਾਗਤ ਕਰਾਂਗੇ, ਕਿਉਂਕਿ ਉਹਦਾ ਕੋਈ ਇਹ ਜਵਾਬ ਹੁਣ ਠੋਸ ਜਵਾਬ ਨਹੀਂ ਦੇ ਸਕਦਾ ਉਹ ਕੋਈ, ਤੇ ਉਹਦਾ ਅਸੀਂ ਹਰ ਇੱਕ ਜਗ੍ਹਾ ਜਾ ਕੇ ਜਿਹੜਾ ਉਹਦਾ ਵਿਰੋਧ ਕਰਾਂਗੇ।